ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਪਾਵਨ ਬਾਣੀ ਸ੍ਰੀ ਜਪਜੀ ਸਾਹਿਬ ਜੀਆਂ ਦੀ ਆਪਾਂ ਲੜੀਵਾਰ ਜੋ ਕਥਾ ਵਿਚਾਰ ਹੈ, ਹਫਤਾ ਦਰ ਹਫਤਾ ਗੁਰੂ ਜੀ ਦੀ ਕਿਰਪਾ ਦੇ ਸਦਕਾ ਸਰਵਣ ਕਰਦੇ ਆ ਰਹੇ ਹਾਂ। ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਜੋ ਸਿੱਧਾਂ ਨੇ ਸਵਾਲ ਜਵਾਬ ਗੁਰੂ ਜੀ ਦੇ ਨਾਲ ਕੀਤੇ ਹਨ ਸੁਮੇਰ ਪਰਬਤ ਦੇ ਉੱਤੇ। ਸਿੱਧਾਂ ਨੂੰ ਨਿਸ਼ਚਾ ਹੋ ਗਿਆ ਕਿ ਸੁਣਨ ਦੇ ਨਾਲ ਇਹ ਪ੍ਰਾਪਤੀ ਹੁੰਦੀ ਹੈ। ਸਿੱਧ ਜਿਹੜੇ ਹਨ ਨਿਰੁੱਤਰ ਹੋ ਗਏ ਹਨ। ਫਿਰ ਸਿੱਧਾਂ ਨੇ ਸਵਾਲ ਕਰ ਦਿੱਤਾ ਕਿ ਮਹਾਰਾਜ, ਤੁਸੀਂ ਹੈ ਜਿਹੜਾ ਸਰਵਣ ਬਾਰੇ ਦੱਸਿਆ ਹੈ, ਬਾਣੀ ਨੂੰ ਸੁਣਨ ਦੇ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨੂੰ ਸੁਣਨ ਦੇ ਨਾਲ, ਉਸ ਦੀ ਮਹਿਮਾ ਨੂੰ ਸੁਣਨ ਦੇ ਨਾਲ, ਸੁਣਿਐ ਸਿੱਧ ਪੀਰ ਸੁਰਨਾਥ, ਐਡੀਆਂ ਐਡੀਆਂ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਹੁੰਦੀਆਂ ਹਨ। ਹੁਣ ਅਗਲਾ ਜਿਹੜਾ ਗਿਆਨ ਦਾ ਸਾਧਨ ਹੈ, ਉਹ ਮੰਨਣ ਦਾ ਹੈ। ਸਰਵਣ ਤੋਂ ਬਾਅਦ ਮੰਨਣ ਆਉਂਦਾ ਹੈ। ਹੁਣ ਤੁਸੀਂ ਮੰਨਣ ਦੇ ਬਾਰੇ ਦੱਸੋ, ਜਿਨ੍ਹਾਂ ਨੇ ਪਹਿਲੀ ਗੱਲ ਤਾਂ ਜਿਹੜੀ ਹੈ, ਸੁਣਨ ਤੋਂ ਬਿਨਾਂ ਮੰਨਿਆ ਨਹੀਂ ਜਾ ਸਕਦਾ ਹੈ। ਜਦੋਂ ਆਪਾਂ ਕੋਈ ਗੱਲ ਸੁਣਾਂਗੇ, ਫੇਰ ਹੀ ਉਸ ਨੂੰ ਮੰਨਾਂਗੇ। ਤੇ ਸੁਣਨ ਦੇ ਲਈ ਸੰਗਤ ਜ਼ਰੂਰੀ ਹੈ, ਐਦਾਂ ਸੁਣਿਆ ਵੀ ਨਹੀਂ ਜਾਂਦਾ। ਸੰਗਤ ਦੇ ਨਾਲ ਸੁਣਿਆ ਜਾ ਸਕਦਾ ਹੈ ਤੇ ਸੁਣਨ ਦੇ ਨਾਲ ਹੀ ਮੰਨਿਆ ਜਾ ਸਕਦਾ ਹੈ। ਬਿਨਾਂ ਸੁਣਨ ਤੋਂ ਕੋਈ ਮੰਨ ਨਹੀਂ ਸਕਦਾ। ਹੁਣ ਮੰਨਣ ਦੇ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਜਿਹੜੀ ਗੱਲ ਕੀਤੀ ਹੈ, ਇਸ ਦੀਆਂ ਚਾਰ ਪੌੜੀਆਂ ਹਨ। ਲੜੀਵਾਰ ਹਫਤਾ ਦਰ ਹਫਤਾ ਆਪਾਂ ਵਿਚਾਰ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਕਰਾਂਗੇ। ਅੱਜ ਦੀ ਜਿਹੜੀ ਵਿਚਾਰ ਦੀ ਆਰੰਭਤਾ ਹੈ, ਉਸ ਤੋਂ ਪਹਿਲਾਂ ਗੁਰੂ ਅੱਗੇ ਅਰਦਾਸ ਹੈ, ਗੁਰੂ ਮਹਾਰਾਜ ਜੀ ਕਿਰਪਾ ਕਰਨ। ਇਸ ਪੌੜੀ ਦੀ, ਜਿਹੜੀ 12ਵੀਂ ਪੌੜੀ ਹੈ ਜਪਜੀ ਸਾਹਿਬ ਜੀ ਦੀ, ਉਸ ਦੀ ਵਿਚਾਰ ਦੀ ਆਪਾਂ ਸਾਂਝ ਪਾਉਣੀ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਮਿਹਰਾਂ ਭਰਿਆ ਹੱਥ ਰੱਖਣ, ਸਾਨੂੰ ਇਹ ਜਿਹੜੀ ਵਿਚਾਰ ਦੀ ਸਮਝ ਆ ਜਾਵੇ, ਅਸੀਂ ਵੀ ਗੁਰੂ ਦੇ ਬਚਨ ਨੂੰ ਜਿਹੜਾ ਮੰਨਣਾ ਤੇ ਕਮਾਉਣਾ ਸ਼ੁਰੂ ਕਰ ਦਈਏ। ਗੁਰੂ ਮਹਾਰਾਜ ਜੀ ਜਿਹੜੀ ਪੌੜੀ ਦੀ ਆਰੰਭਤਾ ਹੈ ਪੰਕਤੀ ਦੇ ਨਾਲ ਕਰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ। ਹੁਣ ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਸੁਣ ਲਿਆ ਹੈ ਤੇ ਜਿਨ੍ਹਾਂ ਨੇ ਉਸ ਚੀਜ਼ ਨੂੰ ਮੰਨ ਲਿਆ ਹੈ, ਹੁਣ ਜਿਹੜਾ ਗਤ ਸ਼ਬਦ ਹੈ, ਇਸ ਦੇ ਸੱਤ ਅਰਥ ਵਿਦਵਾਨਾਂ ਨੇ ਕੀਤੇ ਹਨ। ਸਭ ਤੋਂ ਜਿਹੜਾ ਪਹਿਲਾ ਅਰਥ ਹੈ, ਉਹ ਹੈ ਅਵਸਥਾ, ਕਿ ਜਿਹੜੇ ਮਨੁੱਖ ਨੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਸੁਣ ਕਰਕੇ ਮੰਨ ਲਿਆ ਹੈ, ਉਸ ਦੀ ਜਿਹੜੀ ਅਵਸਥਾ ਹੈ ਕਹੀ ਨਾ ਜਾਏ। ਉਹ ਅਵਸਥਾ ਨੂੰ ਕਿਹਾ ਨਹੀਂ ਜਾ ਸਕਦਾ ਕਿਸ ਅਵਸਥਾ ਦੇ ਉੱਤੇ ਪਹੁੰਚ ਜਾਂਦਾ ਹੈ। ਦੂਸਰਾ ਅਰਥ ਹੈ ਗਿਆਨ। ਗਤ ਦਾ ਦੂਸਰਾ ਅਰਥ ਹੈ ਗਿਆਨ, ਕਿ ਜੋ ਮੰਨਣ ਦੇ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਗਤ ਕਹੀ ਨਾ ਜਾਏ, ਉਸ ਦੀ ਵੀ ਗੱਲ ਕਹੀ ਨਹੀਂ ਜਾ ਸਕਦੀ ਕਿ ਕਿੰਨਾ ਕੁ ਗਿਆਨ ਹੋ ਜਾਂਦਾ ਹੈ ਮੰਨਣ ਦੇ ਨਾਲ ਹੀ। ਅਗਲਾ ਹੈ ਜਿਹੜਾ ਚਾਲ, ਚਾਲ ਚੇਂਜ ਹੋ ਜਾਂਦੀ ਹੈ ਮੰਨਣ ਦੇ ਨਾਲ। ਆਨੰਦ ਸਾਹਿਬ ਜੀ ਸਮਝਦੇ ਹਾਂ ਨਾ, ਆਪਾਂ ਪੜ੍ਹਦੇ ਹਾਂ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਚਾਲ ਹੈ ਜਿਹੜੀ ਨਿਰਾਲੀ ਹੋ ਜਾਂਦੀ ਹੈ।
ਚਾਲ ਬਦਲੀ ਹੋ ਜਾਂਦੀ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਹੁਣ ਚਾਲ ਕਹੀ ਨਾ ਜਾਏ, ਫਿਰ ਉਹਨਾਂ ਦੀ ਜਿਹੜੀ ਚਾਲ ਹੋ ਜਾਂਦੀ ਹੈ ਉਹ ਕਹੀ ਨਹੀਂ ਜਾ ਸਕਦੀ, ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਗਲਾ ਹੈ ਪ੍ਰਾਪਤੀ। ਮੰਨਣ ਦੇ ਨਾਲ ਕੀ ਪ੍ਰਾਪਤੀ ਹੁੰਦੀ ਹੈ? ਜਿਸ ਤਰ੍ਹਾਂ ਆਪਾਂ ਆਪਣੇ ਮਾਂ-ਬਾਪ ਦੀ, ਮਾਤਾ ਪਿਤਾ ਦੀ ਜਿਹੜੀ ਜਦੋਂ ਗੱਲ ਮੰਨਦੇ ਹਾਂ, ਸਾਨੂੰ ਕੀ ਪ੍ਰਾਪਤੀ ਹੁੰਦੀ ਹੈ? ਜੋ ਅਸੀਂ ਮੰਗਦੇ ਹਾਂ ਸਾਨੂੰ ਮਿਲਦਾ ਹੈ। ਆਪਣੇ ਬਜ਼ੁਰਗ ਦੀ, ਆਪਣੇ ਟੀਚਰ ਦੀ, ਆਪਣੇ ਗੁਰੂ ਦੀ ਅਸੀਂ ਜਦੋਂ ਗੱਲ ਮੰਨਦੇ ਹਾਂ, ਗੁਰੂ, ਟੀਚਰ, ਪਿਤਾ, ਮਾਤਾ ਸਾਡੇ ਖੁਸ਼ ਹੋ ਕਰਕੇ ਸਾਨੂੰ ਭੇਟਾਵਾਂ, ਸਾਨੂੰ ਚੀਜ਼ਾਂ ਦਿੰਦੇ ਹਨ ਜੋ ਅਸੀਂ ਮੰਗਦੇ ਹਾਂ। ਉਹ ਪ੍ਰਾਪਤੀ ਕੀ ਹੁੰਦੀ ਹੈ? ਕਹੀ ਨਾ ਜਾਏ, ਉਹ ਕਹੀ ਨਹੀਂ ਜਾ ਸਕਦੀ। ਅਗਲਾ ਜਿਹੜਾ ਅਰਥ ਹੈ ਉਹ ਰੀਤੀ, ਰਹੁ ਰੀਤੀ, ਰਹਿਣ ਸਹਿਣ ਦਾ ਜਿਹੜਾ ਢੰਗ ਹੈ ਉਹ ਕਹੀ ਨਾ ਜਾਏ, ਉਹ ਵੀ ਕਹੀ ਨਹੀਂ ਜਾ ਸਕਦੀ ਕਿਸ ਤਰ੍ਹਾਂ ਦੀ ਰਹੁ ਰੀਤੀ ਬਣ ਜਾਂਦੀ ਹੈ ਮੰਨਣ ਵਾਲੇ ਦੀ। ਅਗਲਾ ਜਿਹੜਾ ਅਰਥ ਹੈ ਹਾਲਾਤ, ਹਾਲਤ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ। ਉਹ ਬੰਦਾ ਕਦੇ ਦੁਖੀ ਨਹੀਂ ਹੁੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਆਪਾਂ ਪਿਛਲੇ ਹਫਤੇ ਵੀ ਸਰਵਣ ਕੀਤਾ ਸੀ, ਚਾਹੇ ਆਰੇ ਚੱਲ ਰਹੇ ਹਨ ਸਿਰ ਦੇ ਉੱਤੇ, ਚਾਹੇ ਬੰਦ-ਬੰਦ ਕਟਵਾਏ ਜਾ ਰਹੇ ਹਨ, ਚਾਹੇ ਉਹਨਾਂ ਨੂੰ ਤਵੀ ਦੇ ਉੱਤੇ ਬਿਠਾਇਆ ਜਾ ਰਿਹਾ ਹੈ, ਭਗਤਾਂ ਕੀ ਚਾਲ ਨਿਰਾਲੀ। ਹੁਣ ਹਾਲਤ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ ਅੰਦਰ ਦੀ, ਬਾਹਰ ਦੀ ਹਾਲਤ ਨਹੀਂ ਦੇਖਣੀ ਕਿ ਕੱਪੜੇ ਕਿਸ ਤਰ੍ਹਾਂ ਦੇ ਪਾਉਣ ਲੱਗ ਗਿਆ ਹੈ, ਚੋਲਾ ਪਾ ਲਿਆ ਚਿੱਟਾ, ਕਿਸੇ ਨੇ ਨੀਲਾ, ਇਹ ਨਹੀਂ, ਅੰਦਰ ਦੀ ਹਾਲਤ ਦੀ ਗੱਲ ਹੈ। ਗਤ ਤੋਂ ਭਾਵ ਹਾਲਤ, ਅੰਦਰ ਦੀ ਹਾਲਤ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ ਉਹ ਕਹੀ ਨਹੀਂ ਜਾ ਸਕਦੀ। ਅੱਗੇ ਹੈ ਜਿਹੜਾ ਸੱਤਵਾਂ ਅਰਥ ਹੈ ਮੁਕਤੀ। ਉਹਨਾਂ ਦੀ ਜਿਹੜੀ ਮੁਕਤੀ ਹੋ ਜਾਂਦੀ ਹੈ। ਮੁਕਤ ਤੋਂ ਭਾਵ ਕੀ ਹੈ? ਇਸ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਜਾਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਮੁਕਤ ਹੋ ਜਾਣਾ, ਇਹ ਮੁਕਤੀ ਵੀ ਹੈ। ਜਨਮ ਮਰਨ ਦੇ ਗੇੜ ਤੋਂ ਪਰੇ ਹੋ ਜਾਣਾ ਮੁਕਤੀ ਹੈ। ਕਹਿੰਦੇ ਇਹ ਜਿਹੜੀਆਂ ਸੱਤ ਪ੍ਰਾਪਤੀਆਂ ਹਨ, ਇਹ ਮੰਨਣ ਵਾਲੇ ਨੂੰ ਹੋ ਜਾਂਦੀਆਂ ਹਨ। ਮੰਨੇ ਕੀ ਗਤ ਕਹੀ ਨਾ ਜਾਏ। ਗੁਰਬਾਣੀ ਦੇ ਪਾਵਨ ਫੁਰਮਾਨ ਹਨ ਜਿਨ੍ਹਾਂ ਵਿੱਚ ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਹੁਕਮ ਮੰਨਣ ਦੇ ਨਾਲ ਹੀ ਖਸਮ ਦਾ ਜਿਹੜਾ ਮਹਿਲ ਪ੍ਰਾਪਤ ਹੋ ਜਾਂਦਾ ਹੈ, ਖਸਮ ਦਾ ਮਹਿਲ ਦਰਗਾਹ ਪ੍ਰਾਪਤ ਹੋ ਜਾਂਦੀ ਹੈ। ਖੁਸ਼ੀਆਂ ਖੇੜੇ ਹੁਕਮ ਮੰਨਿਆ ਹੋਵੇ ਪ੍ਰਵਾਨ, ਹੁਕਮ ਮੰਨਣ ਦੇ ਨਾਲ ਹੀ ਪ੍ਰਵਾਨ ਹੋ ਜਾਂਦਾ ਹੈ, ਪ੍ਰਵਾਨਗੀ ਮਿਲ ਜਾਂਦੀ ਹੈ, ਪ੍ਰਵਾਨ ਚੜ੍ਹ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਇਸ ਲੋਕਾਈ ਦਾ ਭਲਾ ਕਰਦੇ ਹੋਏ ਇੱਕ ਵਾਰ ਢਾਕੇ ਬੰਗਾਲੇ ਦੀ ਧਰਤੀ ਦੇ ਉੱਤੇ ਪ੍ਰਚਾਰ ਕਰਨ ਵਾਸਤੇ ਗਏ ਹਨ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਆਸਣ ਲਾ ਕਰਕੇ ਬੈਠੇ ਹਨ। ਇੱਕ ਜਿਹੜਾ ਮਨੁੱਖ ਹੈ ਉਹ ਚੱਲਿਆ ਆ ਰਿਹਾ ਹੈ।
ਜਿਉਂ-ਜਿਉਂ ਉਹ ਗੁਰੂ ਜੀ ਦੇ ਵੱਲ ਆ ਰਿਹਾ ਹੈ, ਉਸ ਦਾ ਜਿਹੜਾ ਸੜਦਾ ਬਲਦਾ ਹਿਰਦਾ ਹੈ, ਉਹ ਸ਼ਾਂਤ ਹੋਈ ਜਾਂਦਾ ਹੈ। ਉਸੇ ਤਰ੍ਹਾਂ ਆਪਾਂ ਕਹਿ ਲਈਏ, ਇੱਥੇ ਰਾਜਸਥਾਨ ਤੋਂ ਸ਼ਿਮਲੇ ਵੱਲ ਨੂੰ ਜਾਣਾ ਸ਼ੁਰੂ ਕਰੀਏ, ਜਿਉਂ-ਜਿਉਂ ਸ਼ਿਮਲੇ ਵੱਲ ਨੂੰ ਜਾਂਦੇ ਹਾਂ, ਠੰਡ ਪ੍ਰਤੀਤ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸੇ ਤਰ੍ਹਾਂ ਕਹਿੰਦੇ ਪਾਪੀ ਮਨੁੱਖ ਹੈ ਨਾ, ਜਦੋਂ ਗੁਰੂ ਦੇ ਦਰ ਦੇ ਉੱਤੇ ਆਉਂਦਾ ਹੈ ਜਾਂ ਗੁਰੂ ਦੇ ਵੱਲ ਨੂੰ ਜਾਂਦਾ ਹੈ, ਤਾਂ ਉਸਦਾ ਜਿਹੜਾ ਹਿਰਦਾ ਹੈ ਉਹ ਠੰਡਾ ਹੁੰਦਾ ਜਾਂਦਾ ਹੈ। ਜਿਉਂ-ਜਿਉਂ ਉਹ ਜਿਹੜਾ ਮਨੁੱਖ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਨੇੜੇ ਆਈ ਜਾਂਦਾ ਹੈ, ਉਸਦਾ ਜਿਹੜਾ ਹਿਰਦਾ ਹੈ ਠੰਡਾ ਹੋ ਰਿਹਾ ਹੈ, ਸ਼ਾਂਤ ਹੋ ਰਿਹਾ ਹੈ। ਉਸਦੇ ਮਨ ਦੇ ਵਿੱਚ ਵਿਚਾਰ ਆਈ ਕਿ ਕਿਉਂ ਨਾ ਗੁਰੂ ਦੇ ਚਰਨਾਂ ਨੂੰ ਨਮਸਕਾਰ ਕੀਤਾ ਜਾਏ, ਇਹਨਾਂ ਦਾ ਜਿਹੜਾ ਔਰਾ ਹੈ, ਪ੍ਰਭਾਵ ਹੈ, ਬੜਾ ਲੱਗ ਰਿਹਾ ਮੈਨੂੰ। ਉਸਨੇ ਆ ਕਰਕੇ ਨਮਸਕਾਰ ਕੀਤੀ, ਚਰਨ ਪਰਸੇ, ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਪ੍ਰਸ਼ਨ ਕੀਤਾ ਕਿ ਭਾਈ ਤੂੰ ਕੌਣ ਹੈ? ਤਾਂ ਉਹ ਕਹਿੰਦਾ ਕਿ ਮਹਾਰਾਜ, ਮੈਂ ਬਹੁਤ ਮਾੜਾ ਬੰਦਾ ਹਾਂ, ਮੈਂ ਤਾਂ ਚੋਰ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੈ, ਚੋਰੀ ਕੀਆ ਚੰਗਾ ਕਿਉ ਹੋਏ? ਭਾਵ ਚੋਰੀ ਕਰਨ ਵਾਲਾ ਕਦੇ ਚੰਗਾ ਨਹੀਂ ਹੋ ਸਕਦਾ। ਚੋਰੀ ਕਰਮ ਹੈ ਜਿਹੜਾ ਬਹੁਤ ਮਾੜਾ ਕਰਮ ਹੈ, ਚੰਗਾ ਨਹੀਂ ਹੈ ਭਾਈ, ਚੋਰੀ ਕਰਨੀ ਛੱਡ ਦੇ ਤੂੰ। ਉਹ ਕਹਿੰਦਾ, ਮਹਾਰਾਜ, ਮੈਂ ਹੋਰ ਸਾਰੇ ਕੰਮ ਛੱਡ ਸਕਦਾ ਪਰ ਚੋਰੀ ਨਹੀਂ ਛੱਡ ਸਕਦਾ, ਮੈਨੂੰ ਆਦਤ ਪਈ ਹੋਈ ਹੈ, ਬਚਪਨ ਤੋਂ ਲੈ ਕਰਕੇ ਹੁਣ ਤੱਕ ਮੈਂ ਚੋਰੀਆਂ ਹੀ ਕੀਤੀਆਂ ਨੇ, ਮੈਂ ਚੋਰੀ ਨਹੀਂ ਛੱਡ ਸਕਦਾ। ਹੋਰ ਤੁਸੀਂ ਜੋ ਮਰਜ਼ੀ ਮੈਨੂੰ ਕਹੋਗੇ ਮੈਂ ਕਰ ਲਵਾਂਗਾ, ਜੋ ਵੀ ਤੁਸੀਂ ਮੈਨੂੰ ਕਰਮ ਕਹੋਗੇ ਮੈਂ ਕਰ ਲਵਾਂਗਾ, ਪਰ ਮੈਂ ਚੋਰੀ ਨਹੀਂ ਛੱਡ ਸਕਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਠੀਕ ਹੈ ਭਾਈ, ਤੂੰ ਚੋਰੀ ਨਹੀਂ ਛੱਡ ਸਕਦਾ ਤਾਂ ਤਿੰਨ ਕੰਮ ਕਰਨੇ ਹਨ। ਪਹਿਲਾ ਕੰਮ, ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਹੈ। ਦੂਸਰਾ ਕਰਮ ਕੀ ਕਰਨਾ ਹੈ? ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ ਹੈ। ਤੇ ਤੀਸਰਾ ਕੰਮ, ਗਰੀਬ ਮਾਰ ਨਹੀਂ ਭਾਈ ਕਰਨੀ ਕਿਤੇ ਵੀ। ਤੂੰ ਚੋਰੀ ਕਰਨੀ ਨਹੀਂ ਛੱਡ ਸਕਦਾ, ਪਰ ਇਹ ਤਿੰਨ ਕੰਮ ਕਰਨ ਦਾ ਸਾਨੂੰ ਪ੍ਰਣ ਦੇ ਕਿ ਮੈਂ ਸਦਾ ਸੱਚ ਬੋਲਾਂਗਾ, ਕਦੇ ਝੂਠ ਨਹੀਂ ਬੋਲਾਂਗਾ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਾਂਗਾ, ਤੇ ਤੀਸਰਾ ਜਿਹੜਾ ਕੰਮ ਹੈ, ਮੈਂ ਗਰੀਬ ਮਾਰ ਨਹੀਂ ਕਰਾਂਗਾ। ਉਹ ਕਹਿੰਦਾ, ਸਤ ਬਚਨ ਮਹਾਰਾਜ, ਮੈਂ ਪ੍ਰਣ ਕਰਦਾ ਹਾਂ, ਮੈਂ ਇਹ ਜਿਹੜਾ ਬਚਨ ਹੈ ਉਹ ਨਿਭਾਵਾਂਗਾ, ਮੈਂ ਜਿਹੜੇ ਸੱਚ ਬੋਲਾਂਗਾ, ਗਰੀਬ ਮਾਰ ਨਹੀਂ ਕਰਾਂਗਾ ਤੇ ਨਮਕ ਖਾ ਕੇ ਹਰਾਮ ਨਹੀਂ ਕਰਾਂਗਾ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ, ਜੇ ਤੂੰ ਇਹ ਕੰਮ ਕਰ ਸਕਦਾ, ਅਸੀਂ ਵੀ ਤੇਰੇ ਨਾਲ ਬਚਨ ਨਿਭਾਉਂਦੇ ਹਾਂ, ਕਰਤਾਰ ਤੇਰੀ ਭਲੀ ਕਰੇਗਾ। ਹੁਣ ਜਿਹੜਾ ਚੋਰ ਹੈ ਉਹ ਚੋਰੀ ਕਰਨਿਓਂ ਬਾਜ ਨਹੀਂ ਆਉਂਦਾ ਹੈ। ਕਈ ਦਿਨ ਲੰਘੇ, ਸਮਾਂ ਟੱਪਿਆ, ਕਹਿੰਦੇ ਉਸਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਚੋਰੀ ਕਰਾਂ। ਹੁਣ ਚੋਰੀ ਕਰਨ ਲਈ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਬਚਨ ਹਨ ਉਹ ਮੰਨਣੇ ਸਨ, ਗਰੀਬ ਮਾਰ ਨਹੀਂ ਕਰਨੀ। ਉਹ ਕਹਿੰਦਾ ਕਿਸੇ ਗਰੀਬ ਦੇ ਘਰੇ ਚੋਰੀ ਨਹੀਂ ਕਰਨੀ। ਉਸਨੇ ਇੱਕ ਤਰੀਕਾ ਕਹਿ ਲਈਏ, ਇੱਕ ਆਪਣਾ ਪਲਾਨ ਬਣਾਇਆ ਕਿ ਮੈਂ ਰਾਜੇ ਦੇ ਘਰ, ਆਪਣੇ ਨਗਰ ਦੇ ਰਾਜਾ ਜਿਹੜਾ ਹੈ, ਚੰਦਰਕੋਨ ਜਿਹੜੀ ਨਗਰੀ ਸੀ ਉਸ ਦਾ ਰਾਜਾ ਸੀ, ਉਸਦੇ ਘਰ ਚੋਰੀ ਕਰਨ ਦਾ ਉਸਨੇ ਪਲਾਨ ਬਣਾ ਲਿਆ ਹੈ। ਹੁਣ ਜਦੋਂ ਰਾਜੇ ਦੇ ਘਰ ਚੋਰੀ ਕਰਨੀ ਹੈ, ਪਹਿਲਾਂ ਪਲਾਨਿੰਗ ਕੀਤੀ ਕਿ ਰਾਜੇ ਵਰਗੇ ਕੱਪੜੇ ਤਿਆਰ ਕਰਵਾਏ, ਵਧੀਆ ਕੱਪੜੇ ਤਿਆਰ ਕਰਵਾ ਕਰਕੇ ਟੇਲਰ ਤੋਂ, ਦਰਜੀ ਤੋਂ ਉਸਨੇ ਆਪਣੇ ਪਹਿਨ ਲਏ। ਸਮਾਂ ਬਣਿਆ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਉਹ ਜਾ ਕਰਕੇ ਰਾਜੇ ਦੇ ਮਹਿਲ ਦੇ ਵਿੱਚ ਚਲਿਆ ਜਾਂਦਾ ਹੈ। ਹੁਣ ਰਾਜੇ ਦੇ ਮਹਿਲ ਦੇ ਵਿੱਚ ਸੰਤਰੀ ਜ਼ਰੂਰ ਹੁੰਦੇ ਹਨ, ਪਹਿਰੇਦਾਰ ਸਨ। ਪਹਿਰੇਦਾਰ ਨੇ ਦੇਖਿਆ ਕਿ ਰਾਜਾ ਤਾਂ ਰਾਤ ਨੂੰ ਨਹੀਂ ਘੁੰਮਦਾ, ਇਹ ਕੌਣ ਘੁੰਮ ਰਿਹਾ ਹੈ? ਜਦੋਂ ਉਸਨੇ ਆਵਾਜ਼ ਮਾਰੀ, ਉਸਦਾ ਕੰਮ ਸੀ ਟੋਕਣਾ ਰੋਕਣਾ, ਤਾਂ ਸੰਤਰੀ ਨੇ, ਉਸ ਪਹਿਰੇਦਾਰ ਨੇ ਕਹਿਣਾ ਕੀਤਾ ਕਿ ਤੁਸੀਂ ਕੌਣ ਹੋ? ਉਹਨਾਂ ਨੇ, ਜਿਹੜਾ ਚੋਰ ਸੀ, ਉਸਨੇ ਦੂਸਰਾ ਬਚਨ ਗੁਰੂ ਨਾਨਕ ਸਾਹਿਬ ਜੀ ਦਾ ਕੀਤਾ ਸੀ ਕਿ ਮੈਂ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਉਹ ਕਹਿੰਦਾ, ਮੈਂ ਚੋਰ ਹਾਂ। ਸੰਤਰੀ ਕਹਿੰਦਾ, ਮਹਾਰਾਜ, ਤੁਸੀਂ ਰਾਜਿਆਂ ਵਾਲੇ ਕੱਪੜੇ ਪਹਿਨੇ ਹੋ, ਚੋਰ ਕਿੱਥੋਂ ਹੋ ਸਕਦੇ ਹੋ? ਕਹਿੰਦਾ, ਨਹੀਂ, ਮੈਂ ਚੋਰ ਹਾਂ। ਉਹ ਕਹਿੰਦਾ, ਕਿਉਂ ਮਜ਼ਾਕ ਕਰਦੇ ਹੋ? ਰਾਜਾ ਮੇਰੇ ਨਾਲ ਨਾਰਾਜ਼ ਹੋ ਜਾਏਗਾ ਕਿ ਮੈਂ ਉਹਨਾਂ ਦਾ ਮਿੱਤਰ ਆਇਆ ਸੀ, ਮੈਂ ਅੰਦਰ ਨਹੀਂ ਭੇਜਿਆ, ਤੁਸੀਂ ਜਾਓ, ਅੰਦਰ ਚਲੇ ਜਾਓ। ਉਹ ਅੰਦਰ ਚਲਿਆ ਜਾਂਦਾ ਹੈ। ਰਾਜੇ ਦਾ ਜਿਹੜਾ ਕਮਰਾ ਹੈ, ਮਹਿਲ ਹੈ, ਉਸ ਦੇ ਵਿੱਚ ਚਲਿਆ ਜਾਂਦਾ ਹੈ। ਜਿਹੜਾ ਉਸ ਨੂੰ ਸਮਾਨ ਚੰਗਾ ਲੱਗਦਾ ਹੈ, ਸਾਰਾ ਬੰਨ੍ਹ ਲੈਂਦਾ ਹੈ। ਕੁਦਰਤੀ ਉਸ ਨੂੰ ਭੁੱਖ ਲੱਗੀ ਸੀ। ਉਸਨੇ ਦੇਖਿਆ ਕਿ ਇੱਕ ਡੱਬੇ ਦੇ ਵਿੱਚ ਰਾਜੇ ਦੇ ਘਰੇ ਕਚੌਰੀਆਂ ਕਹਿ ਲਈਏ, ਪਕੌੜੇ ਬਣੇ ਹੋਏ ਸਨ। ਉਹ ਕਹਿੰਦਾ, ਚਲੋ ਇਸ ਨੂੰ ਹੀ ਖਾ ਲੈਂਦੇ ਹਾਂ। ਜਿਸ ਤਰ੍ਹਾਂ ਹੀ ਉਸਨੇ ਉਹ ਕਚੌਰੀਆਂ ਕਹਿ ਲਈਏ, ਪਕੌੜੇ ਕਹਿ ਲਈਏ ਖਾਧੇ, ਤਾਂ ਉਸ ਨੂੰ ਨੂਣ ਦਾ ਜਿਹੜਾ ਨਮਕ ਦਾ ਸਵਾਦ ਆ ਗਿਆ ਹੈ। ਉਸਨੇ ਜਿਹੜਾ ਬੰਨ੍ਹਿਆ ਹੋਇਆ ਸਾਰਾ ਸਮਾਨ ਹੈ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਯਾਦ ਆ ਗਿਆ ਕਿ ਭਾਈ ਨਮਕ ਖਾ ਕੇ ਹਰਾਮ ਨਹੀਂ ਕਰਨਾ। ਉਹ ਸਾਰਾ ਬੰਨ੍ਹਿਆ ਬਣਾਇਆ ਸਮਾਨ ਹੈ ਜਿਹੜਾ ਉੱਥੇ ਹੀ ਛੱਡ ਕਰਕੇ ਚਲਿਆ ਜਾਂਦਾ ਹੈ ਵਾਪਸ। ਸਵੇਰੇ ਰੌਲਾ ਪੈ ਜਾਂਦਾ ਹੈ ਕਿ ਰਾਜੇ ਦੇ ਮਹਿਲ ਦੇ ਵਿੱਚ ਚੋਰੀ ਹੋ ਗਈ ਹੈ। ਰਾਜਾ ਜਦੋਂ ਇਕੱਠ ਕਰਦਾ ਹੈ, ਦੇਖਦਾ ਹੈ ਕਿ ਚੋਰੀ ਤਾਂ ਕੀਤੀ ਹੈ, ਸਮਾਨ ਇਕੱਠਾ ਕੀਤਾ ਹੈ, ਬੰਨ੍ਹ ਕਰਕੇ ਚੋਰ ਛੱਡ ਗਿਆ ਹੈ। ਇਹ ਕਿਸ ਤਰ੍ਹਾਂ ਦੀ ਵਾਰਤਾ ਹੋਈ? ਜਿਹੜਾ ਪਹਿਰੇਦਾਰ ਸੀ ਉਹ ਕਹਿੰਦਾ, ਰਾਜਾ ਜੀ, ਮੈਨੂੰ ਮਾਫ ਕਰਿਓ, ਇੱਕ ਬੰਦਾ ਆਇਆ ਸੀ ਰਾਤ, ਮੈਂ ਰੋਕਿਆ ਵੀ ਸੀ, ਉਸਨੇ ਮੈਨੂੰ ਕਿਹਾ ਸੀ ਮੈਂ ਚੋਰ ਹਾਂ, ਪਰ ਮੈਂ ਨਹੀਂ ਉਸ ਨੂੰ ਮੈਂ ਜਾਣ ਦਿੱਤਾ। ਮੈਂ ਸਮਝਿਆ ਤੁਹਾਡਾ ਦੋਸਤ ਮਿੱਤਰ ਹੋਏਗਾ, ਮੈਂ ਜਾਣ ਦਿੱਤਾ ਉਸ ਨੂੰ। ਪਰ ਕਹਿੰਦੇ ਉਹ ਚੋਰੀ ਨਹੀਂ ਕਰਕੇ ਗਿਆ। ਰਾਜੇ ਨੇ ਕਿਹਾ ਕਿ ਜਿੰਨੇ ਵੀ ਇਸ ਨਗਰ ਦੇ ਵਿੱਚ ਛੋਟੇ-ਮੋਟੇ ਚੋਰ ਹਨ, ਜਿੰਨੇ ਵੀ ਚੋਰੀ ਕਰਨ ਵਾਲੇ, ਸਾਰਿਆਂ ਨੂੰ ਫੜ ਕਰਕੇ ਲਿਆਓ, ਪਤਾ ਕਰੀਏ ਕਿ ਐਸਾ ਚੋਰ ਕਿਹੜਾ ਹੈ ਜਿਹੜਾ ਸਮਾਨ ਤਾਂ ਬੰਨ੍ਹ ਕਰਕੇ ਚਲੇ ਗਿਆ ਪਰ ਚੋਰੀ ਨਹੀਂ ਕੀਤੀ। ਨਗਰ ਦੇ ਵਿੱਚ ਕੀ ਹੋਇਆ? ਛੋਟੇ-ਮੋਟੇ ਚੋਰਾਂ ਨੂੰ, ਗਰੀਬਾਂ ਨੂੰ ਫੜਿਆ ਤੇ ਉਹਨਾਂ ਦੀ ਕੁਟਾਈ ਸ਼ੁਰੂ ਕੀਤੀ ਕਿ ਦੱਸੋ ਕਿਸ ਨੇ ਚੋਰੀ, ਹੁਣ ਜੇ ਕਿਸੇ ਨੇ ਕੀਤੀ ਹੋਈ ਤਾਂ ਦੱਸੇ। ਜਦੋਂ ਗਰੀਬਾਂ ਦੀ ਕੁਟਾਈ ਹੋ ਰਹੀ ਸੀ ਤਾਂ ਉਹ ਚੋਰ ਦੇ ਮਨ ਦੇ ਵਿੱਚ ਜਿਹੜਾ ਗੁਰੂ ਦਾ ਬਚਨ ਆਇਆ ਕਿ ਗਰੀਬਾਂ ਦੇ ਉੱਪਰ ਕੀ ਕਰਨਾ ਹੈ, ਗਰੀਬਾਂ ਦੀ ਮਾਰਨੀ, ਗਰੀਬ ਮਾਰ ਨਹੀਂ ਕਰਨੀ।
ਤਾਂ ਉਸ ਨੂੰ ਯਾਦ ਆਇਆ ਕਿ ਮਹਾਰਾਜ ਦਾ ਬਚਨ ਹੈ, ਗਰੀਬ ਮਾਰ ਹੋ ਰਹੀ ਹੈ, ਮੈਂ ਜਾਂਦਾ ਹਾਂ ਰਾਜੇ ਦੇ ਦਰਬਾਰ ਦੇ ਵਿੱਚ ਪੇਸ਼ ਹੋ ਜਾਂਦਾ। ਰਾਜੇ ਦੇ ਦਰਬਾਰ ਦੇ ਵਿੱਚ ਜਾ ਕਰਕੇ ਪੇਸ਼ ਹੋਇਆ ਕਿ ਮਹਾਰਾਜ, ਇਹਨਾਂ ਗਰੀਬਾਂ ਨੂੰ ਛੱਡ ਦਿਓ, ਇਹਨਾਂ ਨੇ ਚੋਰੀ ਨਹੀਂ ਕੀਤੀ, ਚੋਰੀ ਕਰਨ ਮੈਂ ਆਇਆ ਸੀ, ਮੈਨੂੰ ਫਾਹਾ ਲਾ ਦਿਓ, ਮੈਨੂੰ ਫਾਂਸੀ ਲਾ ਦਿਓ। ਰਾਜੇ ਨੇ ਕਿਹਾ ਕਿ ਐਡਾ ਇਮਾਨਦਾਰ ਤੂੰ ਚੋਰ ਹੈ ਤੇ ਇਹ ਜਿਹੜਾ ਕਰਮ ਹੈ ਕੀਤਾ ਕਿਸ ਤਰ੍ਹਾਂ ਹੈ? ਕਹਿੰਦਾ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ, ਮੈਂ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗਿਆ ਸੀ, ਉਹਨਾਂ ਨੇ ਮੈਨੂੰ ਬਚਨ ਕੀਤੇ ਸਨ ਕਿ ਭਾਈ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ, ਨਮਕ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ। ਮੈਂ ਉਹਨਾਂ ਦੇ ਦਰਸ਼ਨ ਮਾਤਰ ਦੇ ਨਾਲ ਹੈ ਜਿਹੜਾ ਇਹ ਕਰਮ ਹੈ ਜਿਹੜਾ ਉਹਨਾਂ ਦੀ ਗੱਲ ਨੂੰ ਮੰਨਿਆ ਹੈ। ਰਾਜਾ ਕਹਿੰਦਾ ਐਡਾ ਇਮਾਨਦਾਰ ਤੇ ਐਡਾ ਤਕੜਾ ਬੰਦਾ ਮੈਨੂੰ ਕਿੱਥੋਂ ਮਿਲੇਗਾ? ਮੈਂ ਤੈਨੂੰ ਮਾਫ ਕਰ ਸਕਦਾ, ਪਰ ਮੇਰੀ ਇੱਕ ਸ਼ਰਤ ਹੈ। ਉਹ ਸ਼ਰਤ ਕੀ ਹੈ? ਕਿ ਤੂੰ ਮੇਰਾ ਖਜ਼ਾਨਾ ਮੰਤਰੀ ਮੇਰੇ ਤੋਂ ਜਿਹੜਾ ਥੱਲੇ ਹੈ ਉਹ ਲੱਗ ਜਾ, ਤੇਰੇ ਤੋਂ ਵੱਧ ਇਮਾਨਦਾਰ ਮੈਨੂੰ ਬੰਦਾ ਨਹੀਂ ਮਿਲਿਆ ਹੈ ਅੱਜ ਤੱਕ ਕੋਈ, ਸਭ ਲਾਲਚੀ ਲੋਕ ਮਿਲੇ ਹਨ, ਤੂੰ ਮੇਰਾ ਖਜ਼ਾਨਾ ਮੰਤਰੀ ਲੱਗ ਜਾ। ਜਦੋਂ ਇਹ ਰਾਜਾ ਚੋਰ ਨੂੰ ਕਹਿੰਦਾ ਹੈ ਤਾਂ ਚੋਰ ਹੈ ਜਿਹੜਾ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਹੈ। ਉਹ ਜਿਹੜਾ ਚੋਰ ਹੈ ਇਤਿਹਾਸ ਦੇ ਵਿੱਚ ਉਸ ਦਾ ਨਾਮ ਭੂਮੀਆ ਚੋਰ ਸੀ। ਕਹਿੰਦੇ ਰਾਜੇ ਨੇ ਕਿਹਾ ਕਿ ਹੁਣ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਮੈਨੂੰ ਵੀ ਕਰਵਾਓ। ਭੂਮੀਆ ਚੋਰ ਕਹਿੰਦਾ ਉਹ ਤਾਂ ਮੈਨੂੰ ਚੱਲਦੇ ਫਿਰਦੇ ਮਿਲੇ ਸਨ, ਹੁਣ ਇਸ ਤਰ੍ਹਾਂ ਨਹੀਂ ਮਿਲਣਗੇ, ਆਪਾਂ ਐਦਾਂ ਕਰਦੇ ਹਾਂ, ਧਰਮਸਾਲ ਬਣਾਉਂਦੇ ਹਾਂ, ਇੱਥੇ ਪ੍ਰਭੂ ਦਾ ਕੀਰਤਨ ਕਥਾ ਕਰਦੇ ਹਾਂ। ਉਹ ਜਿਹੜਾ ਕਥਾ ਕੀਰਤਨ ਉਹਨਾਂ ਨੇ ਆਰੰਭ ਕੀਤਾ, ਕਹਿੰਦੇ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ ਨਾ ਜਦੋਂ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਤਾਂ ਉਹਨਾਂ ਨੇ ਬੇਨਤੀਆਂ ਕੀਤੀਆਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉੱਥੇ ਆਏ ਤਾਂ ਜਿੰਨੇ ਵੀ ਉੱਥੇ ਪ੍ਰਾਣੀ ਮਾਤਰ ਜਿਹੜੇ ਸਤਸੰਗ ਦੇ ਵਿੱਚ ਜੁੜੇ ਹੋਏ ਸਨ ਉਹਨਾਂ ਨੂੰ ਚਰਨਾਮ੍ਰਿਤ ਦੇ ਕਰਕੇ ਸਿੱਖ ਬਣਾਇਆ ਤੇ ਭੂਮੀਏ ਚੋਰ ਨੂੰ ਨਦਰੋਂ ਨਦਰੀ ਨਿਹਾਲ ਕਰਕੇ ਬ੍ਰਹਮ ਗਿਆਨ ਦੀ ਜਿਹੜੀ ਪ੍ਰਾਪਤੀ ਕਰਵਾਈ। ਜਿਹੜਾ ਆਪਾਂ ਸ਼ਬਦ ਸੁਣਿਆ ਹੈ, ਪੰਕਤੀ ਸੁਣੀ ਹੈ, ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਲਿਆ ਹੈ ਉਹਨਾਂ ਨੂੰ ਮਹਾਰਾਜ ਨੇ ਚੋਰ ਤੋਂ ਮੰਤਰੀ ਬਣਵਾ ਦਿੱਤਾ ਹੈ। ਗੁਰੂ ਦੇ ਅੰਦਰ ਸ਼ਕਤੀ ਹੈ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮਿਹਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਗੁਰੂ ਦੇ ਅੰਦਰ ਕਿਰਪਾ ਹੈ, ਗੁਰੂ ਦੇ ਅੰਦਰ ਸ਼ਕਤੀ ਹੈ। ਇਸ ਕਰਕੇ ਗੁਰੂ ਦੇ ਬਚਨ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਲਿਆ ਹੈ ਉਹਨਾਂ ਦੀ ਗੱਲਬਾਤ ਨੂੰ ਕਿਹਾ ਨਹੀਂ ਜਾ ਸਕਦਾ। ਜੇ ਕੋ ਕਹੇ ਪਿੱਛੇ ਪਛਤਾਏ, ਜੇ ਕੋਈ ਗੱਲ ਕਹਿ ਵੀ ਦਵੇ ਕਿ ਭਾਈ ਐਡੀ ਵੱਡੀ ਵਡਿਆਈ ਹੈ, ਇੰਨਾ ਕੁਛ ਨੂੰ ਪ੍ਰਾਪਤੀ ਹੁੰਦੀ ਹੈ, ਕਹਿੰਦਾ ਉਹ ਫਿਰ ਪਿੱਛੋਂ ਪਛਤਾਉਂਦਾ ਕਿ ਇਹ ਗੱਲ ਛੋਟੀ ਕਹਿ ਦਿੱਤੀ ਮੈਂ, ਇਹ ਤਾਂ ਹੋਰ ਪ੍ਰਾਪਤੀ ਹੋਈ ਹੈ।
ਹੁਣ ਕਹਿੰਦੇ ਸਿੱਧ ਕਹਿੰਦੇ, ਮਹਾਰਾਜ ਜੇ ਤੁਸੀਂ ਕਹਿ ਨਹੀਂ ਸਕਦੇ ਤਾਂ ਲਿਖ ਕਰਕੇ ਦੱਸ ਦਿਓ। ਮਹਾਰਾਜ ਜੀ ਕਹਿੰਦੇ, ਕਾਗਦ ਕਲਮ ਨ ਲਿਖਣ ਹਾਰ। ਕਾਗਦ ਕਲਮ ਨ ਲਿਖਣ ਹਾਰ, ਕਹਿੰਦੇ ਜਿਹੜੇ ਮੰਨਣ ਵਾਲੇ ਦੀ ਨਾ ਗੱਲਬਾਤ ਹੈ, ਪਰਮਾਤਮਾ ਦੀ ਸ਼ਕਤੀ ਹੈ, ਪਰਮਾਤਮਾ ਦੀ ਜਿਹੜੀ ਨਾਮ ਦੀ ਮਹਿਮਾ ਹੈ, ਉਸ ਨੂੰ ਲਿਖਿਆ ਨਹੀਂ ਜਾ ਸਕਦਾ ਹੈ। ਕਬੀਰ ਜੀ ਦਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੰਦਰ, ਕਬੀਰ ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜਉ ਕਰੋ, ਹਰ ਜਸ ਲਿਖਣ ਨਾ ਜਾਏ। ਕਹਿੰਦੇ ਜੇ ਪੂਰੀ ਜਿਹੜੀ ਪ੍ਰਿਥਵੀ ਹੈ ਉਸ ਦਾ ਕਿਆ ਕਰੀਏ, ਕਾਗਜ਼ ਬਣਾ ਲਈਏ, ਉਸ ਦੇ ਉੱਤੇ ਜਿੰਨੀ ਬਨਸਪਤੀ ਹੈ ਉਸ ਦੀ ਆਪਾਂ ਕਲਮ ਘੜ ਦਈਏ, ਤੇ ਜਿੰਨਾ ਸਮੁੰਦਰ ਹੈ ਉਸ ਦੀ ਸਿਆਹੀ ਬਣਾ ਦਈਏ, ਪ੍ਰਮਾਤਮਾ ਦੀ ਵਡਿਆਈ ਲਿਖਣ ਜਾਈਏ ਤਾਂ ਲਿਖੀ ਨਹੀਂ ਜਾ ਸਕਦੀ। ਗੁਰੂ ਦੀ ਐਸੀ ਕਿਰਪਾ ਹੈ, ਗੁਰੂ ਦੀ ਐਸੀ ਵਡਿਆਈ ਹੈ, ਮੰਨਣ ਵਾਲੇ ਦੀ ਐਸੀ ਕਿਰਪਾ ਹੋ ਜਾਂਦੀ ਹੈ, ਉਸ ਦੀ ਵੀ ਵਡਿਆਈ ਹੈ ਜਿਹੜੀ ਨਹੀਂ ਲਿਖੀ ਜਾ ਸਕਦੀ। ਅੱਗੇ ਮਹਾਰਾਜ ਜੀ ਕਹਿੰਦੇ ਹਨ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵੈ ਕਰਨ ਵਿਚਾਰ। ਹੁਣ ਜਦੋਂ ਆਪਾਂ ਜਿਵੇਂ ਗੱਲਬਾਤ ਕਰ ਰਹੇ ਹਾਂ, ਕਥਾ ਵਿਚਾਰ ਕਰ ਰਹੇ ਹਾਂ, ਕਹਿੰਦੇ ਵੱਡੇ ਵੱਡੇ ਸਾਧੂ ਜਨ, ਗਿਆਨੀ ਪੁਰਖ ਮੰਨਣ ਵਾਲੇ ਦੀ ਜਿਹੜੀ ਵਿਚਾਰ ਨੂੰ ਕਰਦੇ ਹਨ ਕਿ ਕਿਸ ਤਰ੍ਹਾਂ ਉਸਨੇ ਮੰਨ ਕਰਕੇ ਪ੍ਰਾਪਤੀ ਕੀਤੀ ਹੈ, ਪਰ ਮੰਨਣ ਵਾਲੇ ਦੀ ਜਿਹੜੀ ਕਹਿਣੀ ਕਥਨੀ ਹੈ ਉਹ ਕਥਨ ਨਹੀਂ ਹੋ ਸਕਦੀ ਹੈ। ਕਿਉਂ ਨਹੀਂ? ਕਿਉਂਕਿ ਜਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੇ ਭਾਈ ਲਹਿਣਾ ਤੋਂ ਗੁਰੂ ਅੰਗਦ ਬਣੇ ਹਨ, ਗੁਰੂ ਨਾਨਕ ਸਾਹਿਬ ਦੀ ਗੱਲ ਮੰਨੀ ਤੇ ਗੁਰੂ ਬਣ ਗਏ ਹਨ। ਗੁਰੂ ਅਮਰਦਾਸ ਜੀ ਦੀ ਗੱਲ ਕਰੀਏ, ਉਮਰ ਦਾ ਕਿਹੜਾ ਪੜਾਵ ਚੱਲ ਰਿਹਾ ਹੈ, ਗੁਰੂ ਦੀ ਗੱਲ ਮੰਨ ਕੇ ਸੇਵਕ ਤੋਂ ਗੁਰੂ ਬਣ ਗਏ ਹਨ, ਜਿਸ ਨੇ ਗੱਲ ਨੂੰ ਮੰਨ ਲਿਆ ਹੈ। ਇਸ ਕਰਕੇ ਜੋ ਪੜ੍ਹਨ ਲੱਗਦਾ ਹੈ ਉਸ ਵਾਸਤੇ ਨਵੀਂ ਗੱਲ ਸਾਹਮਣੇ ਆਏਗੀ। ਉਹ ਕੀ ਹੈ? ਰੰਗ ਲਾਗਤ ਲਾਗਤ ਲਾਗਤ। ਆਪਾਂ ਸੋਚਦੇ ਹਾਂ ਕਿ ਮੈਨੂੰ ਅਰਦਾਸ ਨਹੀਂ ਕਰਨੀ ਆਉਂਦੀ, ਮੈਨੂੰ ਪਾਠ ਨਹੀਂ ਕਰਨਾ ਆਉਂਦਾ, ਮੇਰਾ ਮਨ ਨਹੀਂ ਜੁੜਦਾ, ਮੇਰੇ ਤੋਂ ਬੈਠਿਆ ਨਹੀਂ ਜਾਂਦਾ, ਮੇਰਾ ਕੀਰਤਨ ਕਥਾ ਕਰਨ ਨੂੰ ਜਾਂ ਸੁਣਨ ਨੂੰ ਜੀ ਨਹੀਂ ਕਰਦਾ। ਇਹ ਤਾਂ ਕਰੇਗਾ ਜੇ ਆਪਾਂ ਉਧਰ ਪ੍ਰੇਰਾਂਗੇ ਮਨ ਨੂੰ, ਹੌਲੀ ਹੌਲੀ ਬੈਠਣਾ ਸ਼ੁਰੂ ਕਰੀਏ, ਹੌਲੀ ਹੌਲੀ ਮਨ ਨੂੰ ਮੋੜਨਾ ਸ਼ੁਰੂ ਕਰੀਏ, ਕਿਉਂਕਿ ਮਨ ਹੈ ਜਿਹੜਾ ਘੋੜਾ ਸਾਡੇ ਉੱਤੇ ਸਵਾਰ ਹੋਇਆ ਹੈ। ਸਾਡੇ ਬੈਠਣ ਦੇ ਵਿੱਚ ਵਿਘਨ ਪੈਂਦਾ ਹੈ, ਸਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੀਆਂ ਲੱਤਾਂ ਦਰਦ ਕਰਦੀਆਂ ਹਨ, ਸਾਨੂੰ ਖਿਆਲ ਮਾੜੇ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਕਿਉਂ ਹੈ? ਕਿਉਂਕਿ ਸਾਡੇ ਅੰਦਰ ਦੀ ਜਿਹੜੀ ਬਿਰਤੀ ਹੈ ਗੁਰਬਾਣੀ ਪ੍ਰਗਟ ਕਰ ਦਿੰਦੀ ਹੈ। ਜਦੋਂ ਆਪਾਂ ਪਾਠ ਕਰਾਂਗੇ, ਕੀਰਤਨ ਕਰਾਂਗੇ, ਜਿਸ ਵੀ ਸਿਮਰਨ ਕਰਦੇ ਆ ਨਾ, ਸਾਡੇ ਅੰਦਰ ਖਿਆਲ ਚੱਲਣੇ ਸ਼ੁਰੂ ਹੋ ਜਾਂਦੇ ਹਨ, ਸਾਡਾ ਮਨ ਨਹੀਂ ਟਿਕਦਾ। ਕਿਉਂ? ਕਿਉਂਕਿ ਸਾਡੇ ਅੰਦਰ ਜਿਹੜਾ ਗੁਰਬਾਣੀ ਹੈ ਘੋਲ ਸ਼ੁਰੂ ਕਰਦੀ ਹੈ, ਵਾਵਰੋਲਾ ਠਾਲ ਦਿੰਦੀ ਹੈ। ਉਹ ਸਾਡੇ ਅੰਦਰ ਦੇ ਖਿਆਲਾਂ ਨੂੰ ਠਾਲਦੀ ਹੈ ਕਿ ਤੇਰੇ ਅੰਦਰ ਭਾਈ ਇਹ ਚੱਲ ਰਿਹਾ ਹੈ। ਜਦੋਂ ਆਪਾਂ ਰੋਜ਼ ਕਰਾਂਗੇ, ਰੋਜ਼ ਕਰਾਂਗੇ, ਇੱਕ ਤਰ੍ਹਾਂ ਕੀ ਹੋਏਗਾ, ਜਿਸ ਤਰ੍ਹਾਂ ਪਾਣੀ ਦੇ ਅੰਦਰ, ਟੈਂਕੀ ਦੇ ਅੰਦਰ ਪਾਣੀ ਸਾਫ਼ ਵਾਲਾ ਲਾ ਦਈਏ, ਦੂਸਰੇ ਪਾਸੋਂ ਕੱਢਣਾ ਸ਼ੁਰੂ ਕਰੀਏ, ਟੈਂਕੀ ਸਾਫ਼ ਹੋ ਜਾਂਦੀ ਹੈ ਰੋਜ਼। ਉਸੇ ਤਰ੍ਹਾਂ ਸਾਡੇ ਮਨ ਦੇ ਅੰਦਰ ਜਿਹੜੀ ਮੈਲ ਹੈ ਨਾ, ਗੁਰੂ ਮਹਾਰਾਜ ਜੀ ਹੌਲੀ ਹੌਲੀ ਕਰਕੇ ਕੱਟ ਦੇਣਗੇ।
ਪਰ ਇੱਕ ਦਿਨ ਐਸਾ ਆਏਗਾ ਜਦੋਂ ਸਾਡੇ ਹਿਰਦੇ ਦੇ ਅੰਦਰ ਚੋਟ ਲੱਗੇਗੀ, ਸਾਨੂੰ ਪਤਾ ਲੱਗੇਗਾ ਕਿ ਮੈਂ ਜਿਹੜਾ ਜੀਵਨ ਹੈ 40-45 ਸਾਲ ਮੇਰੇ ਲੰਘ ਗਏ, ਉਹ ਮੈਂ ਐਦਾਂ ਹੀ ਵਿਅਰਥ ਗਵਾ ਦਿੱਤੇ ਹਨ। ਆਪਣੇ ਜੀਵਨ ਦੇ ਉੱਤੇ ਝਾਤੀ ਮਾਰੋ, ਆਪਣੇ ਸਰੀਰ ਦੇ ਉੱਤੇ, ਆਪਣੇ ਮਨ ਦੇ ਉੱਤੇ ਝਾਤੀ ਮਾਰੀਏ। ਹਰੇਕ ਬੰਦੇ ਦਾ ਆਇਨਾ ਆਪ ਬੰਦਾ ਹੁੰਦਾ ਹੈ। ਆਪਣੇ ਆਪ ਨੂੰ ਸ਼ੀਸ਼ਾ ਅਸੀਂ ਆਪ ਦਿਖਾ ਸਕਦੇ ਹਾਂ। ਜਦੋਂ ਅਸੀਂ ਇਹ ਕਰਨਾ ਸ਼ੁਰੂ ਕਰਾਂਗੇ, ਸਾਡੇ ਅੰਦਰ ਜਿਹੜਾ ਜੁੜਨਾ ਸਾਡਾ ਅੰਦਰ ਸ਼ੁਰੂ ਹੋ ਜਾਏਗਾ, ਕਿਉਂਕਿ ਐਸਾ ਨਾਮ ਨਿਰੰਜਨ ਹੋਏ। ਉਹ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਨਾਮ ਹੈ ਨਿਰੰਜਨ, ਨਿਰ ਤੋਂ ਭਾਵ ਹੁੰਦਾ ਹੈ ਪਰੇ, ਅੰਜਨ ਹੁੰਦਾ ਸੁਰਮੇ ਦਾ ਨਾਮ। ਸੁਰਮਾ ਕਾਲਖ ਦਾ ਪ੍ਰਤੀਕ ਹੈ। ਪਰਮਾਤਮਾ ਜਿਹੜਾ ਹੈ ਕਾਲਖ ਤੋਂ ਦੂਰ ਹੈ, ਭਾਵ ਮਾਇਆ ਤੋਂ ਦੂਰ ਹੈ। ਪ੍ਰਭੂ ਪਰਮਾਤਮਾ ਦਾ ਨਾਮ ਐਸਾ ਨਾਮ ਨਿਰੰਜਨ ਹੋਏ। ਉਸ ਵਾਹਿਗੁਰੂ ਪਰਮਾਤਮਾ, ਉਸ ਅਕਾਲ ਪੁਰਖ ਦਾ ਪਰਮਾਤਮਾ ਦਾ ਨਾਮ ਹੈ ਨਾ ਜਿਹੜਾ, ਉਹ ਕਾਲਖ ਤੋਂ ਰਹਿਤ ਹੈ। ਸਾਡੇ ਅੰਦਰ ਜਿਹੜਾ ਦੀਵਾ ਜਗਾ ਦਿੰਦਾ ਹੈ ਗਿਆਨ ਦਾ, ਸਾਡੇ ਅੰਦਰ ਨੂੰ ਸ਼ੁੱਧ ਕਰ ਦਿੰਦਾ ਹੈ। ਜਦੋਂ ਅਸੀਂ ਆਪ ਸ਼ੁੱਧ ਹੋ ਗਏ, ਸਾਡਾ ਪਰਿਵਾਰ ਸ਼ੁੱਧ ਹੋ ਜਾਏਗਾ, ਸਾਡੇ ਪਰਿਵਾਰ ਦੇ ਨਾਲ ਸਾਡਾ ਰਿਸ਼ਤੇਦਾਰ, ਸਾਡੇ ਪੜੋਸੀ ਸ਼ੁੱਧ ਹੋ ਜਾਣਗੇ, ਕਿਉਂਕਿ ਜਗਦਾ ਹੋਇਆ ਦੀਵਾ ਹੀ ਦੂਸਰੇ ਦੀਵੇ ਨੂੰ ਜਗਾ ਸਕਦਾ ਹੈ। ਬੁਝਿਆ ਹੋਇਆ ਦੀਵਾ ਕਦੇ ਦੂਸਰਾ ਦੀਵਾ ਨਹੀਂ ਜਗਾ ਸਕਦਾ। ਪਹਿਲਾਂ ਲੋਕਾਂ ਨੂੰ ਸਮਝਾਉਣ ਦੀ ਬਜਾਏ ਅਸੀਂ ਆਪਣੇ ਆਪ ਨੂੰ ਸਮਝਾਈਏ, ਪਹਿਲਾਂ ਆਪਣੇ ਅੰਦਰ ਜਗਾਈਏ, ਆਪਣੇ ਅੰਦਰ ਕੰਮ ਕਰਨਾ ਸ਼ੁਰੂ ਕਰੀਏ। ਜਦੋਂ ਆਪ ਅਸੀਂ ਕੰਮ ਕਰਾਂਗੇ, ਅੰਦਰ ਨੂੰ ਜਗਾ ਲਵਾਂਗੇ, ਫਿਰ ਦੂਸਰਿਆਂ ਨੂੰ ਸੋਝੀ ਦੇਣ ਦੀ ਕੋਸ਼ਿਸ਼ ਕਰੀਏ। ਅੰਤਲੀ ਜਿਹੜੀ ਪੰਕਤੀ ਹੈ, ਗੁਰੂ ਮਹਾਰਾਜ ਜੀ ਕਹਿੰਦੇ, ਜੇ ਕੋ ਮਨ ਜਾਣੈ ਮਨ ਕੋਏ। ਕਹਿੰਦਾ ਜੇ ਕੋਈ ਮਨ ਜਾਣੈ, ਇੱਥੇ ਵਿਸ਼ਰਾਮ ਦਾ ਵੀ ਭੇਦ ਹੈ। ਕਈ ਵਾਰੀ ਪਾਠ ਕਰਦੇ ਟਾਈਮ ਆਪਾਂ ਜੇ ਕੋ ਮਨ ਜਾਣੈ ਮਨ ਕੋਏ ਕਰ ਜਾਂਦੇ ਹਾਂ। ਇਸ ਦਾ ਵਿਸ਼ਰਾਮ ਹੈ ਨਾ ਜਿਹੜਾ, ਜੇ ਕੋ ਮਨ ਜਾਣੈ ਮਨ ਕੋਏ, ਅਗਲੇ ਵਾਲਾ ਪਾਠ ਢਿੱਲਾ ਕਰਨਾ, ਪਹਿਲੇ ਵਾਲੇ ਮਨ ਨੂੰ ਦਬਾ ਕਰਕੇ ਮਨ ਜਾਣੈ। ਭਾਵ ਜੇ ਕੋਈ ਪ੍ਰਭੂ ਪਰਮਾਤਮਾ ਦੇ ਸਰੂਪ ਨੂੰ ਮਨ ਦੇ ਵਿੱਚ ਸ਼ਰਧਾ ਧਾਰ ਕਰਕੇ ਜਾਣਨਾ ਚਾਹੁੰਦਾ ਹੈ, ਪ੍ਰਭੂ ਪਰਮਾਤਮਾ ਦੇ ਗਿਆਨ ਨੂੰ ਜਾਣਨਾ ਚਾਹੁੰਦਾ ਹੈ, ਜੇ ਕੋ ਮਨ ਜਾਣੈ, ਭਾਵ ਜੇ ਕੋਈ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਜਾਣਨਾ ਚਾਹੁੰਦਾ ਹੈ, ਫਿਰ ਅਗਲਾ ਕਹਿੰਦਾ ਨਾ, ਮਨ ਕੋਏ, ਮਨ ਦੇ ਅੰਦਰ ਸ਼ਰਧਾ ਧਾਰ ਕਰਕੇ ਗੁਰੂ ਦੇ ਬਚਨ ਨੂੰ ਮੰਨੇ। ਇਹ ਜਿਹੜੀ ਅੱਜ ਦੀ ਪੌੜੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਉਹ ਪਹਿਲਾਂ ਸਰਵਣ ਦੀ ਆਪਾਂ ਨੇ ਪੌੜੀਆਂ ਚਾਰ ਸਰਵਣ ਕੀਤੀਆਂ। ਹੁਣ ਅੱਜ ਮਹਾਰਾਜ ਜੀ ਨੇ ਸਾਨੂੰ ਇਹ ਬਚਨ ਦ੍ਰਿੜ ਕਰਵਾਇਆ ਹੈ ਕਿ ਭਾਈ, ਜਿਹੜਾ ਬਚਨ ਨੂੰ ਮੰਨ ਲਏਗਾ, ਜਿਹੜੀ ਗੁਰੂ ਦੀ ਗੱਲ ਨੂੰ ਮੰਨ ਲਏਗਾ, ਮੰਨੇ ਕੀ ਗਤ ਕਹੀ ਨਾ ਜਾਏ, ਉਸ ਦੀ ਗੱਲਬਾਤ ਹੈ ਜਿਹੜੀ ਕਹੀ ਨਹੀਂ ਜਾ ਸਕਦੀ। ਇਸ ਕਰਕੇ ਆਪਾਂ ਗੁਰੂ ਦੇ ਬਚਨ ਨੂੰ ਮੰਨਣਾ ਸ਼ੁਰੂ ਕਰੀਏ, ਗੁਰੂ ਦੇ ਦੁਆਰੇ ਦੇ ਉੱਤੇ ਢਹਿ ਪਈਏ, ਗੁਰੂ ਅੱਗੇ ਅਰਦਾਸਾਂ ਕਰੀਏ। ਗੁਰੂ ਮਹਾਰਾਜ ਜੀ ਬਖਸ਼ਣ ਯੋਗ ਹਨ, ਸੰਗਤ ਬਖਸ਼ਣ ਯੋਗ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।